ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਿਆਹ ਹੁਣ ਸਾਡੇ ਵਿਆਹਾਂ ਦੀ ਰੁੱਤ ਆਈ ਹੋਈ ਆ। ਕੱਲ੍ਹ ਅਸੀਂ ਵਿਆਹ ਗਏ ਸੀਗੇ, ਹਿੰਦੂ ਵੈਡਿੰਗ, ਵੈਰੀ ਨਾਈਸ, ਬਹੁਤ ਸੋਹਣਾ ਹੈ ਨਾ। ਉਹਨਾਂ ਨੇ ਉਹ ਪਤਾ ਨਹੀਂ ਘੋੜੀ 'ਤੇ ਮੇਰੇ ਖਿਆਲ ਚੜ੍ਹਾਉਂਦੇ ਹੁੰਦੇ ਹੈ ਨਾ, ਬਹੁਤ ਸੋਹਣੀ ਘੋੜੀ ਸਜਾਈ ਸੀਗੀ, ਬੜਾ ਵਧੀਆ ਬੈਂਡ ਵਾਜਾ। ਅਤੇ ਫਿਰ ਉੱਥੇ ਉਹਨਾਂ ਨੇ ਜਦੋਂ ਮਿਲਣੀ ਕਰਾਈ, ਉਹ ਵੀ ਬੜੀ ਡਿਫਰੈਂਟ ਜਿਹੇ ਤਰੀਕੇ ਦੇ ਨਾਲ ਸੀਗੀ। ਬਹੁਤ ਜਾਣੀ ਇੱਥੇ ਤੁਹਾਨੂੰ ਨਾ ਇਹ ਜਿਵੇਂ ਢੋਲ ਵੱਜਦਾ ਜਾਂ ਕੋਈ ਵੀ ਮਿਊਜ਼ਿਕ ਆ, ਤੁਹਾਡੇ ਅੰਦਰ ਇੰਨੀ ਐਕਸਾਈਟਮੈਂਟ ਜਿਹੀ ਹੋ ਜਾਂਦੀ ਆ, ਜੇ ਕੋਈ ਨਹੀਂ ਵੀ ਖੁਸ਼, ਅੱਵਲ ਤਾਂ ਐਂ ਕੋਈ ਹੁੰਦਾ ਨਹੀਂ ਗਾ ਹੈ ਨਾ। ਜਦੋਂ ਤੁਸੀਂ ਵਿਆਹ 'ਤੇ ਜਾਂਦੇ ਆ, ਹੈਪੀ ਮੂਡ 'ਚ ਹੁੰਦੇ ਆ ਸਾਰੇ। ਤਾਂ ਉਹਨਾਂ ਨੇ ਨਾਨੀ ਦਾਦੀ ਦੀ, ਦਾਦੀ ਦੀ ਹੋ ਗਈ ਵਾਹ ਬਈ ਵਾਹ, ਨਾਨੀ ਦੀ ਹੋ ਗਈ ਵਾਹ ਬਈ ਵਾਹ, ਸਾਰਾ ਪਰਿਵਾਰ ਨਾਲ ਖੜ੍ਹਾ ਸੀਗਾ। ਮੇਨ ਗੱਲ ਆ ਜਿਹੜੀ ਹੈ ਨਾ, ਸਾਰਾ ਪਰਿਵਾਰ ਉਹਨਾਂ ਨੂੰ ਫੜ ਕੇ ਖੜ੍ਹਾ, ਉਹਨਾਂ ਦੇ ਨਾਲ ਮਿਲਣੀ ਕੀਤੀ। ਨਹੀਂ ਤਾਂ ਹੁਣ ਕਹਿ ਦਿੰਦਾ ਚੱਲ ਕੋਈ ਨਹੀਂ, ਇਹ ਤਾਂ ਬੁੜੇ ਆ, ਪਿੱਛੇ ਛੱਡੋ ਇਹਨਾਂ ਨੂੰ, ਪਹਿਲਾਂ ਸਾਡਾ ਦਿਨ ਆ, ਸਾਨੂੰ ਹੀ ਕਰਨ ਦਿਓ ਹੈ ਨਾ। ਅਤੇ ਬਹੁਤ ਵਧੀਆ ਮੈਨੂੰ ਲੱਗਿਆ। ਫਿਰ ਉਹਨਾਂ ਨੇ ਜਦੋਂ ਵੀ ਬ੍ਰੇਕਫਾਸਟ ਕੀਤਾ, ਉਹਦੇ 'ਚ ਬਥੇਰੀਆਂ ਆਈਟਮਸ ਸੀਗੀਆਂ। ਤਾਂ ਇੱਕ ਗੱਲ ਮੈਂ ਹੋਰ ਨੋਟ ਕੀਤੀ ਵੀ ਜਦੋਂ ਹੈ ਨਾ ਉਹ ਫੇਰੇ ਕਰਦੇ ਆ, ਅਤੇ ਉਹ ਜਿਹੜਾ ਉਹਨਾਂ ਦਾ ਪਾਦਰੀ ਸੀ, ਪਾਦਰੀ ਕਹਿੰਦੇ ਆ ਜਾਂ ਬਾਹਮਣ ਹੈ ਨਾ, ਜਿਹਨੇ ਵੀ ਕਿਸੇ ਨੇ ਫੇਰੇ ਕੀਤੇ ਸੀ, ਉਹ ਬੜਾ ਵੈਲ ਐਜੂਕੇਟਡ ਸੀਗਾ। ਵਿੱਚ ਹਿੰਦੀ, ਵਿੱਚ ਇੰਗਲਿਸ਼, ਵਿੱਚ ਪੰਜਾਬੀ, ਸਾਰਾ ਕੁਛ ਨਾ ਕਰਦੇ ਸੀਗੇ ਆਪਣੇ। ਹੁਣ ਜਿਵੇਂ ਉਹ ਨਾਲ ਦੀ ਨਾਲ ਕੋਈ ਹਸਾਉਣ ਵਾਲੇ ਸ਼ੇਅਰ ਜਿਹੇ ਬੋਲਦਾ ਸੀ ਅਤੇ ਵਧੀਆ ਲੱਗਾ। ਫਿਰ ਇਹਨਾਂ ਦੇ ਕੁੜੀ ਅੱਗੇ ਅੱਗੇ ਜਾਂਦੀ ਹੈ ਨਾ, ਆਪਣੇ ਤਾਂ ਮੁੰਡਾ ਅੱਗੇ ਲੱਗ ਜਾਂਦਾ ਵਾ, ਅਤੇ ਵੀ ਉਹੀ ਬੋਸੀ ਬੋਸੀ ਹੁੰਦਾ ਨਾ। ਅਤੇ ਫਿਰ ਉਹ ਕੁੜੀ ਜਾਣੀ ਦੀ ਅੱਗੇ ਅੱਗੇ ਗਈ ਅਤੇ ਇੱਕ ਲਾਮ ਦੇ ਵਿੱਚ ਖਣੀ ਦੋ ਦੇ ਵਿੱਚ ਉਹ ਮੁੰਡਾ ਗਿਆ ਸੀਗਾ। ਅਤੇ ਕਿੰਨੀਆਂ ਉਹ ਮੁੰਡੇ ਨੂੰ ਤਾਂ ਵਿਚਾਰੇ ਨੂੰ ਬਹੁਤ ਗੱਲਾਂ ਮਨਾਈਆਂ ਉਹਨਾਂ ਨੇ ਵੀ ਮੈਂ ਐਂ ਕਰੂੰਗਾ, ਮੈਂ ਇਸ ਤਰ੍ਹਾਂ ਰੱਖੂੰਗਾ, ਵਧੀਆ ਟੇਕ ਕੇਅਰ ਕਰੂੰਗਾ। ਅਤੇ ਫਿਰ ਇੱਕ ਪਿਛਲੀ ਜਿਹੜੀ ਸੀਗੀ ਗੱਲ ਨਾ, ਉਹ ਲਾਸਟ ਵਿੱਚ ਕੀਤੀ। ਉਹ ਕਹਿੰਦਾ ਬਈ ਇਹ ਤਾਂ ਹੁਣ ਤੂੰ ਪ੍ਰੋਮਿਸ ਕਰ ਵੀ ਜਿਹੜੀ ਮੇਰੀ ਫੈਮਿਲੀ 'ਚ ਜਾਣਾ, ਤੂੰ ਮੇਰੀ ਫੈਮਿਲੀ ਦੀ ਰਿਸਪੈਕਟ ਕਰੇਂਗੀ, ਪਿਆਰ ਨਾਲ ਰਵੇਂਗੀ, ਹੈ ਨਾ। ਅਤੇ ਫਿਰ ਉਹ ਜਿਵੇਂ ਵਾਅਦਾ ਲੈਂਦੇ ਆ ਨਾ, ਉਹਨੇ ਫਿਰ ਪ੍ਰੋਮਿਸ ਕੀਤਾ ਵੀ ਪ੍ਰੋਮਿਸ ਕਰ ਵੀ ਹਾਂ ਮੈਂ ਕਰੂੰਗੀ। ਉਹ ਕਹਾਉਂਦੇ ਆ ਮੂੰਹ ਨਾਲ। ਅਤੇ ਬਹੁਤ ਵਧੀਆ ਲੱਗਿਆ। ਇਸੇ ਤਰ੍ਹਾਂ ਹੀ ਸਾਡਾ ਸਾਰਾ ਦਿਨ ਨਿਕਲ ਗਿਆ। ਪਿਛਲੇ ਹਫ਼ਤੇ ਵੀ ਗਏ ਸੀਗੇ ਵਿਆਹ 'ਤੇ, ਰਾਤ ਵੀ ਮੇਰੇ ਖਿਆਲ 9:30 ਕੁ 10 ਵਜੇ ਆਏ ਸੀਗੇ ਅਤੇ 10 ਕੁ ਵਜੇ ਨੂੰ ਪਹੁੰਚ ਗਏ ਸੀਗੇ।
ਤੇ ਵਿਆਹ ਦੇ ਸੀਜ਼ਨ ਚੱਲ ਰਹੇ ਆ। ਹੁਣ ਇੱਕ ਦੋ ਕੁ ਵਿਆਹ ਹੋਰ ਹੈਗੇ, ਉਹਨਾਂ ਨੂੰ ਦੇਖਦੇ ਹਾਂ। ਖਾ ਖਾ ਕੇ ਭਾਰ ਵਧੀ ਜਾਣਾ ਵਾ, ਫਿਰ ਅੰਦਰ ਫਿਰ ਖੋਆ। ਤੇ ਚਲੋ ਜੀ, ਸਾਰੇ ਜਾਣੇ ਆਪਣਾ ਆਪਣਾ ਧਿਆਨ ਰੱਖਿਓ। ਸਾਡੇ ਇੱਦਾਂ ਅੱਜ ਧੁੱਪ ਨਹੀਂ ਹੈਗੀ, ਪਰ ਫਿਰ ਵੀ ਹੁੰਮਸ ਜਿਹਾ ਤਾਂ ਹੈਗਾ ਨਾ, ਵੈਦਰ ਵਜੋਂ ਠੀਕ ਆ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।